Fazilka ਵਿੱਚ ਰੇਤ ਦੇ ਕਾਰੋਬਾਰ ਨੂੰ ਲੈ ਕੇ ਪੁਰਾਣੀ ਰੰਜਿਸ਼ ਦੇ ਚੱਲਦੇ ਹੋਏ ਝਗੜੇ 'ਚ ਇੱਕ ਵੀਹ ਸਾਲਾ ਨੌਜਵਾਨ ਦਾ ਕਤਲ ਹੋ ਗਿਆ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਇਲਜ਼ਾਮ ਲਾਇਆ ਹੈ ਕਿ ਉਹਨਾਂ ਦੇ ਗੁਆਂਢ 'ਚ ਰਹਿਣ ਵਾਲੇ ਗੋਰਾ ਸਿੰਘ ਨਾਂ ਦੇ ਵਿਅਕਤੀ ਦਾ ਪਿੰਡ ਮੁੱਠੀਆਂਵਾਲੀ ਦੇ ਇੱਕ ਵਿਅਕਤੀ ਨਾਲ ਰੇਤ ਦੇ ਕਾਰੋਬਾਰ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਨੌਜਵਾਨ ਯੁਵਰਾਜ ਸਿੰਘ ਵੀ ਆਪਣੇ ਗੁਆਂਢੀ ਨਾਲ ਦੂਜੇ ਪਿੰਡ ਗਿਆ ਸੀ ਅਤੇ ਦੋਨਾਂ ਧਿਰਾਂ ਦੀ ਹੋਈ ਬਹਿਸਬਾਜ਼ੀ ਵਿੱਚ ਯੁਵਰਾਜ ਸਿੰਘ ਦਾ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ।
ਕਹਿੰਦਾ ਆਣ ਕੇ ਤੇ ਮੁੰਡਾ ਇਹ ਨਾਲ ਗੁਆਂਢੀਆਂ ਦਾ, ਤੇ ਮੈਂ ਫੋਨ ਕਰਨ ਦਿਆਂ, ਫੋਨ ਕਰਕੇ ਬਾਹਰ ਥਾਈਲੈਂਡ ਲਾਇਆ ਸੀ ਫੋਨ, ਰਿਕਾਰਡਿੰਗ ਮੇਰੇ ਕੋਲ ਆ ਉਹਦੀ ਤੇ ਉਹਦਾ ਹੀ ਫੋਨ ਸੀ।
ਅੱਛਾ ਜੀ।
ਮੈਂ ਰੋਕਿਆ ਤੇ ਕਹਿੰਦਾ ਕਹਿੰਦਾ ਮੈਂ ਦੋ ਮਿੰਟ ਕੁੜੀ ਨੂੰ ਮੈਂ ਕਿਹਾ ਗੱਲ ਕਰਾ ਦੇ, ਥਾਈਲੈਂਡ ਗੱਲ ਹੁੰਦੀ ਪਈ। ਤੇ ਉਹ ਕਹਿੰਦਾ ਵੀ ਕਹਿੰਦਾ ਇੱਕ ਮਿੰਟ 'ਚ ਮੈਂ ਹੁਣੇ ਆਣ ਕੇ ਕਰਾਉਣਾ ਗੱਲ। ਮੈਂ ਕਿਹਾ ਚੱਲ ਆ ਬਾਜ਼ਾਰ ਇੱਥੇ ਮਾੜਾ ਜਿਹਾ ਚੱਲ ਜਾਂਦਾ ਹੱਥੀ ਬੁੱਤ ਕੋਲ ਵੀ ਜਾ ਕੇ, ਇੱਥੇ ਘਰੇ ਹੀ ਰਹਿੰਦਾ, ਬਾਹਰ ਤੇ ਜਾਂਦਾ ਨਹੀਂ ਕਿਸੇ ਪਾਸੇ, ਪੜ੍ਹਦਾ ਹੈਗਾ ਏ।
ਠੀਕ ਹੈ।
ਤੇ ਆ ਜਾ ਕੇ ਕਹਿੰਦਾ ਵੀ ਉੱਥੋਂ ਲੈ ਗਿਆ ਮੁੱਠਿਆਂ ਵਾਲੇ, ਮੁੱਠਿਆਂ ਵਾਲੀ ਸਾਨੂੰ ਕਹਿੰਦਾ ਵੀ ਆਹ ਲੈ ਗਿਆ, ਸਾਨੂੰ ਕੀ ਪਤਾ ਵੀ ਉੱਥੇ ਕਿਵੇਂ ਲੈ ਗਏ, ਕੀ ਚੱਕਰ ਹੋਇਆ। ਉੱਥੇ ਜਾ ਕੇ ਕਿਤੇ ਲੜਾਈ ਹੋ ਗਈ ਆ। ਸਾਨੂੰ ਪਤਾ ਲੱਗਾ ਵੀ ਉਹ ਮੁੰਡੇ ਨੂੰ ਮਾੜਾ ਜਿਹਾ ਕਿਹਾ ਵੀ ਲੜਾਈ ਉੱਥੇ ਹੈਗੀ ਆ। ਅਸੀਂ ਦਵਾ ਦਾ ਮੋਟਰਸਾਈਕਲ ਚੁੱਕਿਆ ਤੇ ਮਗਰ ਕਹਿੰਦਾ ਗਿਆ ਚਲੇ ਪਿਓ ਪੁੱਤ ਦੋਵੇਂ ਜਾ ਕੇ ਉੱਥੇ ਵੇਖਿਆ ਤੇ ਅੱਗੋਂ ਸੱਟਾਂ ਲਾਈ ਜਾਂਦੇ ਆ ਤੇ ਆਹ ਗੱਲ ਹੋਈ।
ਕਿੰਨੇ?
ਪੁਲਿਸ ਨੂੰ ਤਾਂ ਅਸੀਂ ਯਾਰ ਵੇਟ ਕਰਦੇ ਵੀ ਜਿਹੜੇ ਸਹੀ ਬੰਦੇ ਆ ਦੋਸ਼ੀ, ਉਹਨਾਂ ਨੂੰ ਕਹਿੰਦਾ ਵੀ ਪੁਲਿਸ ਸ- ਸਜ਼ਾ ਮਿਲਣੀ ਚਾਹੀਦੀ ਆ। ਜਿਹੜੇ ਸਹੀ ਬੰਦੇ, ਉਹ ਗਲਤ ਨਹੀਂ ਹੋਣਾ ਚਾਹੀਦਾ, ਫਾਲਤੂ ਨਹੀਂ ਹੋਣਾ ਚਾਹੀਦਾ ਜਿਹੜੇ।
ਉਧਰ ਪੁਲਿਸ ਨੇ ਵੀ ਮੰਨਿਆ ਹੈ ਕਿ ਇਹ ਕਤਲ ਆਪਸੀ ਰੰਜਿਸ਼ ਦੇ ਕਾਰਨ ਹੋਇਆ ਹੈ ਅਤੇ ਨੌਜਵਾਨ ਰੰਜਿਸ਼ ਦੇ ਕਾਰਨ ਆਪਣੀ ਜਾਨ ਗਵਾ ਬੈਠਾ ਹੈ।
ਮਾਮਲਾ ਇਹ ਸੀ ਜੀ, ਕੱਲ ਮੁੱਠਿਆਂ ਵਾਲੇ ਪਿੰਡ ਦਾ ਮਾਮਲਾ ਇਹ। ਕੱਲ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਇੱਦਾਂ ਕਰਕੇ ਮੁੱਠਿਆਂ ਵਿੱਚ ਮੁੱਠਿਆਂ ਵਾਲੇ ਪਿੰਡ ਦੇ ਵਿੱਚ ਲੜਾਈ ਹੋ ਗਈ। ਉੱਥੋਂ ਦਾ ਇੱਕ ਹਰਬੰਸ ਸਿੰਘ ਹੈ ਤੇ ਇੱਕ ਸ਼ਹਿਰ Fazilka ਦਾ ਗੋਰਾ ਸਿੰਘ ਹੈ, ਇਹ ਰੇਤੇ ਦਾ ਕੰਮ ਕਰਦੇ ਆ ਤੇ ਰੇਤੇ ਪਿੱਛੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਸੀਗੀ। ਤੇ ਜਿਹੜਾ ਗੋਰਾ ਸਿੰਘ ਆ, ਜਿਹੜਾ ਜੁਗਰਾਜ ਸਿੰਘ ਆ ਜਿਹਦੀ ਡੈਥ ਹੋਈ ਹੈ, ਇਹ ਇਹਦੇ ਦੋਸਤ ਹੈਗੇ। ਇਹ ਨਾਂ ਲੈ ਕੇ ਕੁਛ ਹੋਰ ਬੰਦੇ ਸੀ, ਬਾਬਾ ਅੱਠ ਦਸ ਬੰਦੇ ਉਹ ਲੈ ਕੇ ਤੇ ਮੁੱਠਿਆਂ ਵਾਲੇ ਚਲੇ ਗਏ। ਉੱਥੇ ਅਗਲੀ ਪਾਰਟੀ ਹਰਬੰਸ ਸਿੰਘ ਹੋਰੀ ਵੀ ਖੜ੍ਹੇ ਸੀ। ਇੱਥੇ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋ ਗਈ। ਜੇ ਤੂੰ ਤੂੰ ਮੈਂ ਹੋਈ ਤੇ ਲੜਾਈ ਝਗੜਾ ਹੋ ਗਿਆ, ਸੱਟਾਂ ਵੱਜ ਗਈਆਂ। ਜਦੋਂ ਜ਼ਿਆਦਾ ਦੋਨਾਂ ਪਾਰਟੀਆਂ ਸੱਟਾਂ ਵੱਜ ਗਈਆਂ, ਦੋਨੇ ਪਾਰਟੀਆਂ ਆ ਕੇ ਸਿਵਲ ਹਸਪਤਾਲ Fazilka ਦਾਖਲ ਹੋ ਗਏ। ਇੱਥੇ ਡਾਕਟਰਾਂ ਨੇ ਦੱਸਿਆ ਵੀ ਜਗਰਾਜ ਸਿੰਘ ਦੀ ਕੰਡੀਸ਼ਨ ਬਹੁਤ ਮਾੜੀ ਹੈ ਤੇ ਉਹਨੂੰ ਰੈਫਰ ਕਰਤਾ ਫਰੀਦਕੋਟ ਦਾ। ਤੇ ਉਹ ਕੱਲ੍ਹ ਜਿਹੜੀ ਸਾਡਾ ਏਐਸਆਈ ਮਹਿੰਦਰ ਸਿੰਘ ਇੱਥੇ ਆਇਆ ਸੀ, ਉਹਨੇ ਸਾਰੀ ਰਪਟ ਲਿਖਤੀ ਸੀਗੀ। ਜਿਹੜੀ ਦੂਸਰੀ ਪਾਰਟੀ ਦੇ ਉਹ ਬਿਆਨ ਲਿਖਣ ਲੱਗੇ ਤੇ ਉਹ ਕਹਿੰਦੇ ਵੀ ਜਿਹੜੀ ਦਵਾਈ ਜ਼ਿਆਦਾ ਦਿੱਤੀ ਹੋਈ ਹੈ ਡਾਕਟਰ ਸਾਹਿਬ ਕਹਿੰਦੇ, ਤੇ ਜਿਹੜੀ ਉਹ ਬਿਆਨ ਕੱਲ੍ਹ ਨੂੰ ਦੇਣਗੇ। ਤੇ ਜਦੋਂ ਅੱਜ ਸਾਨੂੰ ਪਤਾ ਲੱਗਿਆ ਵੀ ਅੱਜ ਕਰਕੇ ਜਿਹੜਾ ਮੁੰਡਾ ਰੈਫਰ ਕੀਤਾ ਸੀ ਫਰੀਦਕੋਟ ਦਾ, ਉਹਦੀ ਰਸਤੇ ਡੈਥ ਹੋ ਗਈ ਹੈ। ਦੇਖੋ ਜੀ, ਤਾਂ ਡਾਕਟਰ ਸਾਹਿਬ ਦੱਸ ਰਹੇ ਨੇ ਕਿਸ ਚੀਜ਼ ਨਾਲ ਮੌਤ ਹੋਈ ਹੈ, ਪਰ ਸਾਨੂੰ ਜਿਹੜੀ ਆਮ ਉੱਥੇ ਅਸੀਂ ਦੇਖਿਆ ਹੈਗਾ ਵੀ ਜਿਹੜੇ ਸਿਰ ਦੇ ਵਿੱਚ ਸੱਟਾਂ ਵੱਜਣ ਕਰਕੇ ਮੌਤ ਹੋਈ ਹੈ, ਰਾੜਾਂ ਰੂੜਾਂ ਮਾ- ਰਾੜ ਰੂੜ ਵਗੈਰਾ ਮਾਰੀ ਹੈ, ਪਰ ਅਸਲੀ ਰਿਪੋਰਟ ਤਾਂ ਪੋਸਟਮਾਰਟਮ ਦੇ ਵਿੱਚ ਹੋਣ ਤੋਂ ਬਾਅਦ ਹੀ ਆਏਗੀ।
Fazilka ਵਿੱਚ ਰੇਤ ਮਾਫੀਆ ਕਿਸ ਤਰ੍ਹਾਂ ਬੇਖੌਫ ਹੋ ਚੁੱਕਿਆ, ਇਸ ਦੀ ਉਦਾਹਰਨ ਹੈ ਨੌਜਵਾਨ ਦੀ ਹੋਈ ਮੌਤ। ਬਹਰਹਾਲ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦੀ ਉਮਰ ਮਹਿਜ਼ ਵੀਹ ਸਾਲ ਸੀ ਅਤੇ ਉਹ ਕਾਲਜ ਦੇ ਵਿੱਚ ਪੜ੍ਹ ਰਿਹਾ ਸੀ। ਬਹਰਹਾਲ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Fazilka ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।